ਤੁਹਾਡੀ ਮੌਤ ਨਾਲੋਂ ਪਹਿਲਾਂ ਤੁਹਾਡੀ ਮਾਸੀ ਮਰ ਜੇ, ਤੁਹਾਡੀ ਮਾਸੀ ਨੂੰ ਮੌਤ ਆ ਜੇ।
ਓਹੋ ਮਾਸੀ, ਤੂੰ ਨਾ ਫਿਕਰ ਕਰਿਆ ਕਰ, ਕੋਈ ਨਾ, ਤੇਰੇ ਪੁੱਤਾਂ ਅਸੀਂ, ਸਾਨੂੰ ਕੁਛ ਨਹੀਂ ਹੁੰਦਾ। ਸਾਨੂੰ ਰੱਬ ਦਾ ਸਹਾਰਾ ਇੱਕ ਤੇਰਾ ਸਹਾਰਾ, ਸਾਨੂੰ ਕੁਛ ਨਹੀਂ ਹੁੰਦਾ ਸਾਨੂੰ।
ਵੇ ਪੁੱਤ, ਮੈਂ ਤਾਂ ਹੱਥੋਂ ਤੜਕੇ ਬਸ ਇਹੀ ਅਰਦਾਸ ਕਰਦੀ ਆਂ, ਜਿੱਥੇ ਵੀ ਹੈਗੇ ਨੇ ਮੇਰੇ ਪੁੱਤ ਠੀਕ ਠਾਕ ਰਹਿਣ, ਲੰਬੀ ਉਮਰ ਲਾਈ ਰੱਬਾ ਮੇਰੇ ਪੁੱਤਾਂ ਨੂੰ।
ਉਹ ਤੂੰ ਤਾਂ ਉਹੀ ਮਾਸੀ ਮਨ ਹੌਲਾ ਕਰ ਲੈਣੀ ਐ, ਕੋਈ ਨਾ ਤੂੰ।
ਚੱਲ ਮਾਸੀ, ਐ ਤਾਂ ਦੱਸ ਦੇ, ਸਾਡਾ ਛੋਟਾ ਵੀਰ ਤੂਫਾਨ ਕਿੱਥੇ ਐ?
ਹਾਂ ਓਏ, ਉਹ ਵੀ ਦਿੰਦਾ ਨਹੀਂ।
ਹੁਣ ਤਾਂ ਗੱਭਰੂ ਹੋ ਗਿਆ ਹੋਣਾ।
ਹਾਂ ਪੁੱਤ, ਤੁਹਾਡੇ ਆਉਣ ਤੋਂ ਪਹਿਲਾਂ ਪਹਿਲਾਂ ਹੁਣੀ ਗਿਆ ਹਜੇ ਸਕੂਲ ਨੂੰ ਤਿਆਰ ਹੋ ਕੇ।
ਅੱਛਾ, ਤੇ ਭੈਣਾ?
ਭੈਣ ਪੁੱਤ, ਕਿੰਨੇ ਦਿਨ ਹੋ ਗਏ ਸੀ ਤੁਹਾਨੂੰ ਉਡੀਕਦਿਆਂ ਨੂੰ, ਰੋਜ਼ ਹਰ ਰੋਜ਼ ਤੁਹਾਡੀਆਂ ਗੱਲਾਂ ਕਰਦੀ ਸੀਗੀ ਵੀ ਮੇਰੇ ਵੀਰ ਪਤਾ ਨਹੀਂ ਕਿਵੇਂ ਨੇ ਕਿਵੇਂ ਨਾ। ਉਹ ਤਾਂ ਪੁੱਤ ਉਡੀਕ ਉਡੀਕ ਕੇ ਨਾ ਆਪਦੇ ਨਾਨਕੇ ਗਈ ਹੈਗੀ, ਉੱਥੋਂ ਦੀ ਨਾਨੀ ਢਿੱਲੀ ਹੋ ਰਹੀ ਹੈਗੀ ਜ਼ਿਆਦੇ, ਸਿਆਣੀ ਹੋ ਰਹੀ ਹੈ ਪੁੱਤ।
ਹੁਣ ਤਾਂ ਉਹ ਵੀ ਵੱਡੀ ਹੋ ਗਈ ਹੋਣੀ ਹੈ ਨਾ। ਯਾਰ ਅਸੀਂ ਵੀ ਰੱਖੜੀ ਵਾਲੇ ਦਿਨ ਆਵਾਂਗੇ ਮਾਸੀ, ਹੋਰ ਰੱਖੜੀ ਬਣਾ ਕੇ ਲੈ ਕੇ ਜਾਣੀ ਮੇਰੀ ਭੈਣ ਤੋਂ।
ਹੋਰ।
ਸਾਡਾ ਵੀ ਜੀ ਕਰਦਾ ਸੀ ਮੈਂ ਮਿਲ ਕੇ ਆਵਾਂ ਜਾ ਕੇ।
ਹਾਂ ਪੁੱਤ, ਜ਼ਰੂਰ ਆਇਓ ਮੇਰੇ ਪੁੱਤ।
ਹਾਂ ਹਾਂ
ਹੁਣ ਤੁਸੀਂ ਜਾਈਓ ਨਾ ਪੁੱਤ, ਉਰੇ ਰਹੋ।
ਮਾਸੀ, ਉਰੀਆਂ ਕੋਈ ਨਾ। ਮੇਰੀ ਗੱਲ ਸੁਣ ਮਾਸੀ, ਭੁੱਖ ਲੱਗ ਰਹੀ ਹੈ, ਤੈਨੂੰ 4-5 ਦਿਨਾਂ ਤੋਂ ਰੋਟੀ ਨਹੀਂ ਖਾਧੀ।